ਨਮਸਕਾਰ ਦੋਸਤੋ, AMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਕਸ ਸਵਾਗਤ ਕਰਦਾ। ਮੈਂ ਇਸ ਟਾਈਮ ਮੌਜੂਦ ਹਾਂ Fazilka Ferozepur road ਤੇ, ਜਿੱਥੇ ਬਾਰਡਰ ਏਰੀਆ ਕਿਸਾਨ ਯੂਨੀਅਨ Fazilka ਟੀਮ ਵੱਲੋਂ ਇੱਕ ਟਰੈਕਟਰ ਰੋਡ ਮਾਰਚ ਕੀਤਾ ਜਾ ਰਿਹਾ ਹੈ। ਰੋਡ ਤੇ ਟਰੈਕਟਰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਜਿਹੜਾ ਇੱਕ ਸੁਤੰਤਰ ਦਿਵਸ ਦਾ ਦਿਨ ਹੈ, 15 ਅਗਸਤ ਵਾਲੇ ਦਿਨ ਜਿੱਥੇ ਲੋਕ ਆਜ਼ਾਦੀ ਦਾ ਜਸ਼ਨ ਮਨਾ ਰਹੇ ਨੇ, ਉੱਥੇ ਹੀ ਬਾਰਡਰ ਏਰੀਆ ਕਿਸਾਨ ਯੂਨੀਅਨ ਵੱਲੋਂ ਇਹਨਾਂ ਕਿਸਾਨਾਂ ਵੱਲੋਂ ਟਰੈਕਟਰ ਸੜਕ ਤੇ ਲਿਆ ਕੇ, ਰੋਡ ਤੇ ਲਿਆ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਾਣਾਂਗੇ ਕੀ ਮੰਗਾਂ ਨੇ, ਕੀ ਮੰਗਾਂ ਨੇ, ਇਸ ਕਰਕੇ ਕਿਸ ਕਰਕੇ ਇਹਨਾਂ ਦਾ ਰੋਡ ਪ੍ਰਦਰਸ਼ਨ ਇਹ ਹੈਗਾ ਹੈ। ਆਖਿਰ ਅੱਜ ਜਿਹੜਾ ਇੱਕ ਪਾਸੇ ਲੋਕ ਆਜ਼ਾਦੀ ਦਾ ਜਸ਼ਨ ਮਨਾ ਰਹੇ ਨੇ, ਦੂਸਰੇ ਪਾਸੇ ਇਹ ਕਿਸਾਨ ਕਿਉਂ ਆਪਣਾ ਰੋਡ ਪ੍ਰਦਰਸ਼ਨ ਕਰ ਰਹੇ ਨੇ, ਜਾਣਕਾਰੀ ਲਵਾਂਗੇ। ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪੂਰੀ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਸਾਡੇ ਨਾਲ। ਹਾਂਜੀ ਸਰ, ਕੀ ਨਾਮ ਹੈ ਔਰ ਕੀ ਅਹੁਦਾ ਤੁਹਾਡਾ?
Sukhdev Singh Sandhu, district president, border Kisan union Fazilka. ਅੱਜ ਜਿਹੜਾ ਅਸੀਂ 15 ਅਗਸਤ ਨੂੰ ਜਿਹੜਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਬਾਰਡਰ ਕਿਸਾਨ ਯੂਨੀਅਨ ਜਿਹੜੇ ਬੜਾ ਹੀ ਜ਼ਿਆਦਾ ਕਿਸਾਨਾਂ 'ਚ ਜਿਹੜਾ ਉਤਸ਼ਾਹ ਦੇਖਿਆ ਤੁਸੀਂ, ਟਰੈਕਟਰ ਜਿਹੜਾ ਲਗਭਗ 200-300 ਏੜਗੇੜ ਟਰੈਕਟਰ ਹੈ ਜਿਹੜਾ ਅਸੀਂ ਅਨਾਜ ਮੰਡੀ ਤੋਂ ਚੱਲਾਂਗੇ, ਰੋਸ ਪ੍ਰਦਰਸ਼ਨ ਜਿਹੜਾ ਦੇਣਾ ਹੈ। 13 ਫਰਵਰੀ ਤੋਂ ਜਿਹੜਾ ਅਸੀਂ ਖਨੌਰੀ ਸ਼ੰਭੂ ਬਾਰਡਰ ਦੇ ਜਿਹੜੇ ਅਸੀਂ ਧਰਨਾ ਲਾ ਕੇ ਬੈਠੇ ਹਾਂ ਆਪਦੇ ਹੱਕਾਂ ਲਈ, ਸਵਾਮੀਨਾਥਨ ਰਿਪੋਰਟ ਲਈ। ਅੱਜ ਜਿਹੜਾ ਸਾਨੂੰ ਉੱਤੋਂ ਕਾਲ ਜਿਹੜੀ ਆਲ ਇੰਡੀਆ ਵੱਲੋਂ ਆਈ ਹੈ, ਜਿਹੜਾ ਰੋਸ ਕਰਨਾ ਹੈ 15 ਅਗਸਤ ਵਾਲੇ ਦਿਨ, ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿਸਾਨ ਸ਼ਾਂਤਮਈ ਬਿਲਕੁਲ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਪਹੁੰਚੇ ਨੇ ਜੀ।
ਜੀ, ਇੱਕ ਪਾਸੇ ਤਾਂ ਆਜ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਵੱਖ-ਵੱਖ ਥਾਵਾਂ ਤੇ, ਕਿਸਾਨਾਂ ਲਈ ਕੀ ਆਜ਼ਾਦੀ ਨਹੀਂ ਹੈ?
ਕਿਸਾਨਾਂ ਦੇਖੋ ਤੁਸੀਂ, ਆਜ਼ਾਦੀ ਦੇਸ਼ ਲਈ ਸਾਰਿਆਂ ਲਈ ਹੈ, ਕਿਸਾਨਾਂ ਲਈ ਹੈ। ਬਾਕੀ ਅਸੀਂ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਦੇ ਰਹੇ ਹਾਂ, ਅਸੀਂ ਅਜੇ ਵੀ ਗੁਲਾਮ ਹਾਂ। ਚਲੋ ਦੇਸ਼ ਆਜ਼ਾਦ ਜ਼ਰੂਰ ਹੈ, ਠੀਕ ਮੰਨਦੇ ਹਾਂ ਉਸ ਗੱਲ ਨੂੰ। ਅਸੀਂ ਦੇਸ਼ ਨੂੰ ਪਹਿਲ ਤੇ ਰੱਖ ਕੇ ਆਪਦਾ ਜਿਹੜਾ ਰੋਸ ਹੈ, ਸਾਡਾ ਹੱਕ ਹੈ ਫੰਡਾ ਬਾਈ, ਜਿਹੜਾ ਅਸੀਂ ਹੱਕ ਲੈਣਾ ਆਪਦਾ, ਅਸੀਂ ਜਿਹੜਾ ਸ਼ਾਂਤਮਈ ਜਿਹੜਾ ਰੋਸ ਦੇ ਰਹੇ ਹਾਂ ਮੋਦੀ ਸਰਕਾਰ ਨੂੰ, ਜਿਹੜਾ ਸਾਡੀ ਅਜੇ ਤੱਕ ਕੋਈ ਮੰਗ ਜਿਹੜੀ ਮੰਨੀ ਨਹੀਂ ਗਈ ਜੀ।
ਜੀ, ਜੇ ਗੱਲ ਕਰੀਏ ਬਾਰਡਰ ਏਰੀਏ ਦੀ ਤਾਂ ਬਹੁਤ ਸਾਰੀਆਂ ਮੰਗਾਂ ਨੇ, ਪਿਛਲੇ ਦਿਨੀ ਹੜ੍ਹ ਵੀ ਆਇਆ ਸੀ, ਕੀ ਕੁਝ ਮੰਗਾਂ ਇਹ ਜਿਹੀਆਂ ਨੇ ਜਿਹੜੀਆਂ ਅਜੇ ਪੂਰੀਆਂ ਨਹੀਂ ਹੋਈਆਂ?
ਦੇਖੋ, ਬਾਰਡਰ ਦੀਆਂ ਜਿਹੜੀਆਂ ਮੰਗਾਂ ਨੇ, ਬੜੀ ਬੜੀ ਮੁਸ਼ਕਲ ਜਿਹੜੀ ਕਿਸਾਨਾਂ ਨੂੰ ਹੈ। ਸਰਹੱਦੀ ਜਿਹੜੇ ਕਿਸਾਨ ਨੇ, ਜੰਗ ਦਾ ਮਾਹੌਲ, ਬਾਰਡਰ ਤੇ ਜਿਹੜੇ ਹੜ੍ਹ ਆਏ ਨੇ, ਬੜੀਆਂ ਤਗੜੀਆਂ ਮੁਸ਼ਕਲਾਂ ਸਾਨੂੰ ਕਿਸਾਨਾਂ ਨੂੰ ਹੈ ਜਿਹੜੀਆਂ। ਦੇਖੋ, ਅੱਜ 15 ਅਗਸਤ ਤੇ 26 ਜਨਵਰੀ ਲੋਹੜੀ ਵਾਲਾ ਜਾਂ ਰੱਖੜੀ ਵਾਲੇ ਦਿਨ ਸਾਡੇ ਗੇਟ ਬੰਦ ਰਹਿੰਦੇ ਨੇ। ਬਹੁਤ ਤਗੜੀ ਜਿਹੜੀ ਕਿਸਾਨਾਂ ਦੀ ਮੁਸ਼ਕਲ ਹੈ ਇਸ ਚੀਜ਼ ਦੀ, ਬਹੁਤ ਤਗੜਾ ਜਿਹੜਾ ਅਸੀਂ ਮਾਰ ਸਹਿੰਦੇ ਆ ਜਿਹੜੀਆਂ ਹੜ੍ਹਾਂ ਕਰਕੇ। ਜਿਵੇਂ ਸਾਡੇ ਕਨਿਆਲੀ ਤਾਰ ਤੋਂ ਪਾਰ ਪੈਸੇ ਹੁੰਦੇ ਨੇ, ਅਸੀਂ ਮਾਨਯੋਗ ਹਾਈ ਕੋਰਟ ਚੋਂ ਲੜ ਕੇ ਲਿਆਈਦੇ ਨੇ। ਸਾਨੂੰ ਸਭ ਤੋਂ ਜ਼ਿਆਦਾ ਜਿਹੜੀ ਮਾਰ ਬਾਰਡਰ ਵਾਲੇ ਕਿਸਾਨਾਂ ਨੂੰ ਪੈਂਦੀ ਹੈ ਜੀ। ਤੁਸੀਂ ਦੇਖ ਹੀ ਰਹੇ ਹੋ ਪੱਤਰਕਾਰ ਸਾਹਿਬ ਜੀ, ਬੜੀਆਂ ਮਾਰਾਂ ਜਿਹੜੀਆਂ। ਜਿਵੇਂ ਹੁਣ ਮੈਂ ਇੱਕ ਗੱਲ ਕਰਾਂ, ਜਿਵੇਂ ਫਾਜ਼ਿਲਕਾ ਬਲਾਕ ਦੇ ਜਿਹੜੇ ਮਕਾਨ ਨੇ ਹੜ੍ਹਾਂ ਕਰਕੇ ਢੱਠੇ ਸੀ, ਫਾਜ਼ਿਲਕਾ ਬਲਾਕ ਦੇ ਆ ਚੁੱਕੇ ਨੇ। ਸਾਡੇ ਜਲਾਲਾਬਾਦ ਬਲਾਕ ਦੇ ਅਜੇ ਤੱਕ ਮਕਾਨ ਨਹੀਂ ਆਏ ਜੀ। ਜਿਵੇਂ ਆਪਣੇ ਮਾਨ ਸਾਹਿਬ ਕਹਿ ਰਹੇ ਸੀ, ਮੁਰਗੀ ਮਰੀ ਦੇ ਵੀ ਮੈਂ ਦਵਾਂਗਾ ਪੈਸੇ, ਬੱਕਰੇ ਮਰੇ ਦੇ ਵੀ ਪੈਸੇ ਦਵਾਂਗਾ, ਅਜੇ ਤੱਕ ਸਾਡੇ ਮਕਾਨ ਜਿਹੜੇ ਨੇ ਉਹ ਅਜੇ ਤੱਕ ਨਹੀਂ ਦਿੱਤੇ ਜੀ। ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਹੈ ਬਾਰਡਰ ਕਿਸਾਨ ਯੂਨੀਅਨ ਨੂੰ, ਜਿਹੜੇ ਕਿਸਾਨ ਬੈਠੇ ਨੇ ਸਰਹੱਦੀ ਬਾਰਡਰ ਤੇ। ਹਾਂਜੀ।
ਸੋ ਹੋਰ ਵੀ ਸਾਡੇ ਨਾਲ ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਨੁਮਾਇੰਦੇ ਮੌਜੂਦ ਨੇ। ਸਰ, ਨਾਮ ਔਰ ਕੀ ਡੈਜ਼ਿਗਨੇਸ਼ਨ?
ਹਾਂਜੀ, ਨਾਮ ਚੰਦ ਸਿੰਘ, ਬਲਾਕ ਪ੍ਰਧਾਨ ਜਲਾਲਾਬਾਦ। ਹਾਂਜੀ, ਕਿਸਾਨ ਵੀਰ, ਪਹਿਲਾਂ ਤਾਂ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਕਿਸਾਨ ਇਸ ਰੋਸ ਮਾਰਚ ਦੇ ਵਿੱਚ ਪਹੁੰਚੇ ਆ। ਰੋਸ ਮਾਰਚ ਦਾ ਮਤਲਬ ਸਾਡਾ ਇਹ ਨਹੀਂ ਹੈਗਾ ਵੀ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰਨਾ ਜਾਂ ਕੋਈ ਰੋਡ ਬਲੌਕ ਕਰਨਾ। ਸਾਡਾ ਬਿਲਕੁਲ ਸ਼ਾਂਤਮਈ ਰੋਡ ਪ੍ਰਦਰਸ਼ਨ ਹੋਵੇਗਾ, ਜੋ ਅਨਾਜ ਮੰਡੀ ਫਾਜ਼ਿਲਕਾ ਤੋਂ ਲੈ ਕੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਇਹ ਮੋਦੀ ਸਰਕਾਰ ਔਰ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਜਿਹੜੀਆਂ ਕਿਸਾਨਾਂ ਦੇ ਪੱਖ ਦੇ ਵਿੱਚ ਨਹੀਂ ਹੈਗੀਆਂ, ਉਹਨਾਂ ਦੇ ਵਜੋਂ ਅਸੀਂ ਅੱਜ ਇਹ ਰੋਡ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਕਿਸਾਨ ਯੂਨੀਅਨ, ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਨੁਮਾਇੰਦੇ ਜਿਹੜੇ ਹੈਗੇ ਆ, ਸਾਰੇ ਕਿਸਾਨ ਇੱਥੇ ਪਹੁੰਚੇ ਹੋਏ ਆ। ਲਗਭਗ 250-300 ਟਰੈਕਟਰ ਦੇ ਕਰੀਬ ਇੱਥੇ ਪਹੁੰਚੇ ਹੋਏ ਆ। ਅਜੇ ਵੀ ਪਿੱਛੋਂ ਆ ਰਿਹਾ ਟਰੈਕਟਰ। ਅਸੀਂ ਅੱਜ ਸਾਰੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਬਾਰਡਰ ਕਿਸਾਨ ਯੂਨੀਅਨ ਜਿੰਦਾਬਾਦ! ਬਾਰਡਰ ਕਿਸਾਨ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਬਾਰਡਰ ਦੀਆਂ, ਜੇ ਗੱਲ ਕਰੀਏ ਕੱਚੀਆਂ ਜ਼ਮੀਨਾਂ ਦਾ ਮੁੱਦਾ ਹੈ, ਹੋਰ ਜਿਹੜੇ ਹੜ੍ਹਾਂ ਦੇ, ਜੇ ਪਿਛਲੀ ਵਾਰੀ ਗੱਲ ਕਰੀਏ, ਲਾਰਾ ਲਾਇਆ ਗਿਆ ਸੀ ਕਿ ਸਾਰੇ ਕਿਸਾਨਾਂ ਦੇ ਪੈਸੇ ਆ ਗਏ ਸੀ।
ਨਹੀਂ ਸਰ, ਸਾਰੇ ਕਿਸਾਨਾਂ ਦਾ ਤਾਂ ਨਾਮ ਨਹੀਂ ਲੈ ਸਕਦੇ ਵੀ ਸਾਰੇ ਕਿਸਾਨਾਂ ਦੇ ਆ ਗਿਆ। ਪ੍ਰਧਾਨ ਜੀ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਜਿਹੜੇ ਹੜ੍ਹਾਂ ਨਾਲ ਮਕਾਨ ਢੱਠ ਗਏ ਸੀ, ਅਜੇ ਵੀ ਕਿਸਾਨ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਜਿਹੜੇ ਆ ਦਫ਼ਤਰਾਂ ਦੇ ਵਿੱਚ ਗੇੜੇ ਮਾਰੀ ਜਾਂਦੇ ਆ। ਅਫਸਰਸ਼ਾਹੀ ਇੰਨਾ ਕੁ ਆਪਦੇ ਜ਼ੋਰ ਦੇ ਵਿੱਚ ਹੋ ਚੁੱਕੀ ਹੈ, ਕਿਸੇ ਗਰੀਬ ਬੰਦੇ ਨੂੰ ਉਹਦੇ ਪਹਿਚਾਨ ਤੋਂ ਹੀ, ਕੱਪੜਿਆਂ ਦੇ ਪਹਿਚਾਨ ਤੋਂ ਹੀ ਕਰ ਲੈਂਦੇ ਆ ਪਹਿਚਾਨ, ਜਿਹੜੇ ਕਿ ਆ ਦਫ਼ਤਰ ਦੇ ਵਿੱਚ ਕ੍ਰਾਸ ਨਹੀਂ ਹੋਣ ਦਿੰਦੇ। ਸਾਡੇ ਗਰੀਬ ਵਰਗ ਦੇ ਵੀ ਲੋਕ ਹੈਗੇ ਆ, ਸਾਡੇ ਛੋਟੇ ਕਿਸਾਨ ਹੈਗੇ ਆ ਜਿਹੜੇ ਕਿ 2-2.5 ਕਿੱਲਿਆਂ ਦੇ ਮਾਲਕ ਹੈਗੇ ਆ ਤਾਰਬੰਦੀ ਤੋਂ ਅੱਗੇ। ਆਜ਼ਾਦੀ ਵਾਲੇ ਦਿਨ ਅਸੀਂ ਅੱਜ ਇਹ ਰੋਡ ਪ੍ਰਦਰਸ਼ਨ ਕਿਉਂ ਕਰ ਰਹੇ ਹਾਂ? ਕਿਉਂਕਿ ਤਾਰਬੰਦੀ ਤੋਂ ਅਗਲੇ ਕਿਸਾਨ ਜਿਹੜੇ, ਅਸੀਂ ਆਜ਼ਾਦ ਅਜੇ ਤੱਕ ਨਹੀਂ, ਆਪਦੇ ਆਪ ਨੂੰ ਆਜ਼ਾਦ ਨਹੀਂ ਮੰਨਦੇ, ਕਿਉਂਕਿ ਜੰਜੀਰਾਂ ਦੇ ਵਿੱਚ ਬੰਨੇ ਹੋਏ ਆ, ਕਾਨੂੰਨ ਦੇ ਵਿੱਚ ਅਸੀਂ ਬੰਨੇ ਹੋਏ ਆ। ਸਾਨੂੰ ਟਾਈਮ ਟੇਬਲ ਜਿਹੜਾ ਤਾਰਬੰਦੀ ਤੋਂ ਅੱਗੇ ਮਿਲਦਾ ਹੈ, 9 ਵਜੇ ਤੋਂ ਲੈ ਕੇ 3-4 ਵਜੇ ਦੇ ਕਰੀਬ ਸਾਨੂੰ ਟਾਈਮ ਟੇਬਲ ਮਿਲਦਾ। ਸਾਨੂੰ ਜਿਵੇਂ ਪਿਛਲੇ ਸਮੇਂ ਦੇ ਵਿੱਚ ਅੰਗਰੇਜ਼ ਸਾਡੇ ਕਿਸਾਨਾਂ ਦੇ ਨਾਲ, ਸਾਡੇ ਮਜ਼ਦੂਰਾਂ ਦੇ ਨਾਲ ਕਰਦੇ ਸੀ, ਉਸ ਤਰ੍ਹਾਂ ਹੀ ਅੰਗਰੇਜ਼ਾਂ ਵਾਲੀ ਰਾਜਨੀਤੀ ਅਜੇ ਵੀ ਸਾਡੇ ਤੇ ਵਰਤੀ ਜਾ ਰਹੀ ਹੈ, ਕਿਉਂਕਿ ਧੁੱਪ ਦੇ ਵਿੱਚ ਤੁਹਾਨੂੰ ਪਤਾ ਹੈ ਕਿੰਨੀ ਧੁੱਪ ਕਹਿਰ ਦੀ ਹੈਗੀ ਹੈ, ਕਿੰਨੀ ਗਰਮੀ ਹੈ। ਅਸੀਂ ਸਵੇਰੇ ਸਾਡਾ ਕਿਸਾਨ 9 ਵਜੇ ਤੋਂ ਐਂਟਰੀ 10 ਵਜੇ ਕਰਾ ਕੇ ਕਿਸਾਨ ਖੇਤ ਪਹੁੰਚਦਾ ਹੈ। ਉਸ ਤੋਂ ਬਾਅਦ 3 ਵਜੇ, 4 ਵਜੇ ਸੀਟੀ ਮਾਰ ਕੇ ਸਾਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਦਿਨ ਦੇ ਟਾਈਮ, ਗਰਮੀ ਦੇ ਟਾਈਮ, ਇੰਨੀ ਧੁੱਪ ਦੇ ਵਿੱਚ ਕਿਸਾਨ ਨੂੰ ਕੰਮ ਕਰਨਾ ਪੈਂਦਾ ਹੈ। ਅਸੀਂ ਆਪਦੇ ਆਪ ਨੂੰ ਆਜ਼ਾਦ ਅਜੇ ਤੱਕ ਨਹੀਂ ਮੰਨਦੇ ਸਰ।
ਰਿਆੜਾਂ ਦੀ ਗੱਲ ਕਰੀਏ, ਫਿਰ ਖਤਰਾ ਮੰਡਰਾ ਰਿਹਾ ਹੈ ਤੇ ਕਿਵੇਂ ਕਿਸਾਨ ਯੂਨੀਅਨ, ਜਿਵੇਂ ਪਿਛਲੀ ਵਾਰੀ ਇਹ ਕਿਸਾਨਾਂ ਦੀ ਇੱਕ ਦੂਜੇ ਦੀ ਬਾਂਹ ਫੜ ਕੇ ਯੂਨੀਅਨ ਚੱਲਦੀਆਂ ਰਹੀਆਂ ਨੇ, ਫਿਰ ਵੀ ਨਜਿੱਠਣ ਲਈ ਤਿਆਰ ਨੇ ਕਿਸਾਨ?
ਬਿਲਕੁਲ ਜੀ, ਨਜਿੱਠਣ ਲਈ ਤਿਆਰ ਨੇ। ਸਾਡੇ ਨਾਲ ਕਿਸਾਨ ਜਥੇਬੰਦੀਆਂ ਹੋਰ ਵੀ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ, ਅੱਜ ਵੀ ਇਕੱਠੀਆਂ ਹੋ ਰਹੀਆਂ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਰੋਸ ਮਾਰਚ ਕੱਢ ਰਿਹਾ। ਪਰ ਗੱਲ ਇਹ ਕਰੀਏ ਵੀ ਹੜ੍ਹਾਂ ਦੀ ਸਥਿਤੀ ਜਿਹੜੀ ਅੱਜ ਵੀ ਬਣੀ ਹੋਈ ਹੈ, ਕਾਫੀ ਲੰਮੇ ਸਮੇਂ ਤੋਂ ਹੜ੍ਹਾਂ ਦੀ ਸਥਿਤੀ ਦੇ ਥੱਲੇ ਬਾਰਡਰ ਏਰੀਆ ਕਿਸਾਨ ਯੂਨੀਅਨ, ਜਿਹੜੀ ਸਾਡੇ ਕਿਸਾਨ ਹੈਗੇ ਆ ਫਾਜ਼ਿਲਕਾ ਦੇ ਬਾਰਡਰ ਦੇ ਨਾਲ ਲੱਗਦੇ ਪਿੰਡ, ਸਾਰੇ ਹੀ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਡੁੱਬ ਜਾਂਦੀਆਂ, ਫਸਲ ਬਰਬਾਦ ਹੋ ਜਾਂਦੀ ਹੈ, ਬਾਰਡਰ ਏਰੀਆ ਪੂਰਾ ਕਰਜ਼ਾਈ ਹੈ। ਅਸੀਂ ਸਰਕਾਰਾਂ ਦੇ ਅੱਗੇ ਗੁਹਾਰਾਂ ਲਾ ਲਾ ਕੇ ਥੱਕ ਚੁੱਕੇ ਆ ਵੀ ਜਿਹੜੇ ਬਾਰਡਰ ਏਰੀਆ ਦੇ ਕਿਸਾਨ ਹੈਗੇ ਆ, ਉਹਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾਣ ਤਾਂ ਜੋ ਸਾਡਾ ਕਿਸਾਨ ਉੱਠ ਸਕੇ ਉਤਾਂ। ਪਰ ਸਾਨੂੰ ਹਰ ਵਾਰ ਲਾਰਾ ਹੀ ਮਿਲਦਾ ਹੈ ਲੋਲੀ।